ਨਵਰਾਤਿਆਂ ਦੇ ਵਰਤ ਹੋ ਗਏ ਸ਼ੁਰੂ ਤੇ ਆਪਾਂ ਤੁਹਾਡੇ ਲਈ ਲੈ ਕੇ ਆਏ ਮਜ਼ੇਦਾਰ ਜਿਹੇ Snaks ਦੀ ਰੈਸਿਪੀ, ਕਿਉਂਕਿ ਇਹਨਾਂ ਦਿਨਾਂ ਵਿੱਚ ਆਲੂ ਦੀ ਸਬਜ਼ੀ, ਆਲੂ ਦੀ ਰੋਟੀ ਤੇ ਆਲੂ ਦਾ ਰਾਇਤਾ ਖਾ ਖਾ ਕੇ ਮਨ ਭਰ ਜਾਂਦਾ ਤੇ ਮੂੰਹ ਦਾ ਟੇਸਟ ਵੀ ਕਈ ਵਾਰ ਖਰਾਬ ਹੋ ਜਾਂਦਾ। ਜਦੋਂ ਇਹ Snaks ਬਣਾ ਕੇ ਤੁਸੀਂ ਗ੍ਰੀਨ ਸੌਸ ਨਾਲ ਖਾਧੇ ਜਾਂ ਫਿਰ ਇਹਨੂੰ ਟਿੱਕੀ ਦੀ ਤਰ੍ਹਾਂ ਬਣਾ ਕੇ ਖਾਧਾ, ਤੁਹਾਡਾ ਸਾਰਾ ਟੇਸਟ ਵੀ ਵਾਪਸ ਆ ਜਾਊਗਾ ਤੇ ਸਰੀਰ ਨੂੰ ਐਨਰਜੀ ਵੀ ਮਿਲੂਗੀ, ਕਿਉਂਕਿ ਅਲੱਗ ਜਿਹੀ ਚੀਜ਼ ਮਿਲੇ ਤਾਂ ਸਰੀਰ ਨੂੰ ਅਲੱਗ ਹੀ ਅਹਿਸਾਸ ਹੁੰਦਾ। ਤਾਂ ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਲਏ ਸਮਾਂ ਦੇ ਚਾਵਲ, ਜਿਹੜੇ ਕਿ ਵਰਤਾਂ ਵਿੱਚ ਆਮ ਹੀ ਵਰਤੇ ਜਾਂਦੇ ਆ। ਬਿਲਕੁਲ ਦਾਣਾਦਾਰ ਇਹ ਚਾਵਲ ਹੁੰਦੇ ਆ। ਅੱਧੀ ਕੌਲੀ ਤੋਂ ਆਪਾਂ ਜ਼ਿਆਦਾ ਲਈ ਹੈ ਤੇ ਇਹਨੂੰ ਆਪਾਂ 5 ਮਿੰਟਾਂ ਲਈ ਭਿਉਂ ਕੇ ਰੱਖਤਾ। ਜੇ ਤੁਹਾਡੇ ਕੋਲ ਟਾਈਮ ਹੋਇਆ ਤਾਂ ਭਿਉਂ ਕੇ ਰੱਖਿਓ, ਨਹੀਂ ਐਟ ਏ ਟਾਈਮ ਵੀ ਧੋ ਕੇ ਵਰਤ ਸਕਦੇ ਹੋ। ਇਹਨੂੰ ਬਣਾਉਣ ਲਈ ਸਭ ਤੋਂ ਪਹਿਲਾਂ 1 ਇੰਚ ਦਾ ਟੁਕੜਾ ਲਿਆ ਆਪਾਂ ਅਦਰਕ ਦਾ, ਜਿਹਨੂੰ ਬਿਲਕੁਲ ਛੋਟਾ ਛੋਟਾ ਕੱਟ ਲਿਆ। ਦੋ ਲਈਆਂ ਆਪਾਂ ਹਰੀਆਂ ਮਿਰਚਾਂ ਤੇ ਮੁੱਠੀ ਭਰ ਲਵਾਂਗੇ ਆਪਾਂ ਧਨੀਆ। ਇਹਨਾਂ ਨੂੰ ਤੁਸੀਂ ਬਰੀਕ ਬਰੀਕ ਕੱਟ ਕੇ ਇੱਕ ਸਾਈਡ ਤੇ ਰੱਖ ਲੈਣਾ ਹੈਗਾ। ਜਦੋਂ ਹੀ ਇਹ ਤੁਸੀਂ Snaks ਬਣਾਓਗੇ ਤਾਂ ਇਹਦੇ ਵਿੱਚ ਆਪਾਂ ਤੁਹਾਨੂੰ ਪਤਾ ਹੀ ਹੈ ਪਿਆਜ਼ ਵਗੈਰਾ ਦੀ ਵਰਤੋਂ ਬਿਲਕੁਲ ਨਹੀਂ ਕਰਾਂਗੇ, ਪਰ ਐਨੇ ਜ਼ਿਆਦਾ Tasty ਬਣਨਗੇ ਕਿ ਜਿਨ੍ਹਾਂ ਨੇ ਵਰਤ ਨਹੀਂ ਰੱਖਿਆ ਉਹ ਵੀ ਇਹਨੂੰ ਝਟਪਟ ਖਾ ਜਾਣਗੇ। ਉਸ ਤੋਂ ਬਾਅਦ ਆਪਾਂ ਚਾਵਲਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀ। ਫਿਰ ਇਹਨਾਂ ਨੂੰ ਇੱਕ ਜੱਗ ਵਿੱਚ ਪਾ ਕੇ 1 ਮਿੰਟ ਲਈ ਲਗਾਤਾਰ ਗ੍ਰਾਈਂਡ ਕਰਾਂਗੇ। ਥੋੜ੍ਹਾ ਜਿਹਾ ਪਾਣੀ ਆਪਣੇ ਕੋਲੇ ਚਾਵਲਾਂ ਦੇ ਵਿੱਚ ਹੀ ਸੀ ਜਦੋਂ ਆਪਾਂ ਧੋਤੇ ਸੀ। ਜੇ ਤੁਹਾਡੇ ਚਾਵਲਾਂ 'ਚ ਬਿਲਕੁਲ ਪਾਣੀ ਨਾ ਹੋਵੇ ਤਾਂ ਤੁਸੀਂ 2 ਚਮਚ ਪਾਣੀ ਦੇ ਪਾ ਲਿਓ ਤੇ ਇਹਨੂੰ ਗ੍ਰਾਈਂਡ ਕਰ ਲਿਓ। ਫਿਰ ਇੱਕ ਲਿਆ ਜੀ ਆਪਾਂ ਪੈਨ, 1 ਚਮਚ ਪਾਵਾਂਗੇ ਤੇਲ ਦਾ। ਇਹਦੇ ਵਿੱਚ ਤੁਸੀਂ ਮੂੰਗਫਲੀ ਦਾ ਤੇਲ ਲੈ ਸਕਦੇ ਹੋ ਜਾਂ ਤੁਸੀਂ ਜਿਹੜਾ ਵੀ ਵਰਤ ਵਿੱਚ ਖਾਂਦੇ ਹੋ ਉਹੀ ਤੇਲ ਵਰਤਿਓ। ਤੇ ਉਹਦੇ ਵਿੱਚ ਥੋੜ੍ਹਾ ਜਿਹਾ ਭੁੰਨਾਂਗੇ ਜੀਰਾ, ਫਿਰ ਆਪਾਂ ਮਿਰਚ ਤੇ ਅਦਰਕ ਪਾ ਦਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ ਕਿਉਂਕਿ ਤੇਲ ਹੈ ਜਿਹੜਾ ਆਪਾਂ ਬਹੁਤ ਥੋੜ੍ਹਾ ਪਾਇਆ। ਹੌਲੀ ਹੌਲੀ ਇਹਨੂੰ ਆਪਾਂ ਹਿਲਾਉਂਦੇ ਜਾਵਾਂਗੇ ਤੇ ਚੰਗੀ ਤਰ੍ਹਾਂ ਅਦਰਕ ਤੇ ਮਿਰਚ ਨੂੰ ਆਪਾਂ ਪਕਾ ਲਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਤਿਆਰ ਕੀਤਾ ਹੋਇਆ ਪੇਸਟ ਤੇ ਇਹ ਇੰਨਾ ਕੁ ਆਪਾਂ ਗਾੜ੍ਹਾ ਰੱਖਣਾ। ਉਸ ਤੋਂ ਬਾਅਦ ਇਹਦੇ ਵਿੱਚ ਜ਼ਰੂਰਤ ਅਨੁਸਾਰ ਪਾਣੀ ਆਪਾਂ ਮਿਕਸ ਕਰਦੇ ਜਾਵਾਂਗੇ। ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਪਾਣੀ ਜੱਗ ਵਿੱਚ ਪਾ ਕੇ ਉਹਨੂੰ ਧੋ ਕੇ ਉਹੀ ਵਿੱਚ ਪਾ ਲਿਆ। ਹੌਲੀ ਹੌਲੀ ਹਿਲਾਉਂਦੇ ਰਵਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ। 4 ਤੋਂ 5 ਮਿੰਟ ਲਈ ਇਹਨੂੰ ਆਪਾਂ ਸਲੋ ਫਲੇਮ ਤੇ ਪਕਾਵਾਂਗੇ। ਜਿਵੇਂ ਜਿਵੇਂ ਇਹ ਪੱਕਦਾ ਜਾਊਗਾ ਪੈਨ ਨੂੰ ਇਹਨੇ ਆਪਣੇ ਆਪ ਹੀ ਛੱਡ ਦੇਣਾ, ਪਰ ਇੱਕ ਵਾਰੀ ਤੁਸੀਂ ਜਦੋਂ ਇਹਨੂੰ ਸ਼ੁਰੂ 'ਚ ਪਕਾਓਗੇ ਤਾਂ ਥੋੜ੍ਹਾ ਜਿਹਾ ਮੁਸ਼ਕਲ ਹੋਊਗਾ ਕਿਉਂਕਿ ਪੈਨ ਨਾਲ ਇਹ ਚਿਪਦਾ ਜਾਊਗਾ। ਫਿਰ ਆਪਾਂ ਜ਼ਰੂਰਤ ਅਨੁਸਾਰ ਥੋੜ੍ਹਾ ਜਿਹਾ ਇਹਦੇ ਵਿੱਚ ਪਾਇਆ ਪਾਣੀ, ਯਾਨੀ ਕਿ ਤੁਸੀਂ ਅੱਧੀ ਕੌਲੀ ਤੋਂ ਜ਼ਿਆਦਾ ਚਾਵਲ ਲਏ ਹੈ ਤਾਂ ਅੱਧੀ ਕੌਲੀ ਇਹਦੇ ਵਿੱਚ ਪਾਣੀ ਦੀ ਪਊਗੀ, ਮਤਲਬ ਚਾਵਲਾਂ ਤੋਂ ਥੋੜ੍ਹਾ ਜਿਹਾ ਘੱਟ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਇੱਥੇ ਥੋੜ੍ਹੇ ਜਿਹੇ ਪਾਣੀ ਦੀ ਆਪਾਂ ਨੂੰ ਹੋਰ ਜ਼ਰੂਰਤ ਪਈ, ਆਪਾਂ ਪਾ ਲਿਆ। ਤੇ ਜ਼ਰੂਰਤ ਅਨੁਸਾਰ ਆਪਾਂ ਇਹਦੇ ਵਿੱਚ ਪਾਇਆ ਨਮਕ, ਉਹ ਮੈਂ ਪਹਿਲਾਂ ਭੁੱਲ ਗਈ ਸੀ ਇਸ ਲਈ ਬਾਅਦ ਵਿੱਚ ਪਾਇਆ। ਤੁਸੀਂ ਜਦੋਂ ਹੀ ਪੇਸਟ ਪਾਓਗੇ ਉਹਦੀ ਨਮਕ ਪਾ ਲਿਓ। 4-5 ਮਿੰਟਾਂ ਬਾਅਦ ਦੇਖੋ ਇਹਨੇ ਪੈਨ ਨੂੰ ਛੱਡ ਦਿੱਤਾ ਤੇ ਇਸ ਤਰ੍ਹਾਂ ਇਹ ਗਾੜ੍ਹਾ ਪੇਸਟ ਹੈ ਜਿਹੜਾ ਬਣ ਕੇ ਤਿਆਰ ਹੋ ਗਿਆ। ਜਦੋਂ ਇਹ ਪੱਕ ਗਿਆ ਇਹਨੇ ਪੈਨ ਨੂੰ ਵੀ ਛੱਡ ਦੇਣਾ ਤੇ ਜਿਹੜਾ ਇਹਦਾ ਕਲਰ ਹੈ ਵਾਈਟ ਤੋਂ ਆਫ ਵਾਈਟ ਹੋ ਜਾਊਗਾ। ਉਸ ਤੋਂ ਬਾਅਦ ਤੁਸੀਂ ਕਿਸੇ ਵੀ ਪਲੇਟ ਵਗੈਰਾ ਵਿੱਚ ਕੱਢ ਕੇ ਇਹਨੂੰ ਰੱਖ ਦਿਓ ਤੇ ਜਿਹੜਾ ਪੈਨ ਦੇ ਉੱਪਰ ਚਿਪਕਿਆ ਉਹ ਵੀ ਉਤਾਰ ਦਿਓ, ਪੈਨ ਬਿਲਕੁਲ ਸਾਫ਼ ਹੋ ਜਾਊਗਾ।
ਹੁਣ ਇਹਨੂੰ ਤੁਸੀਂ 15-20 ਮਿੰਟ ਲਈ ਰੈਸਟ ਤੇ ਰੱਖਿਓ ਤਾਂ ਕਿ ਇਹ ਠੰਡਾ ਹੋ ਜੇ, ਤੇ ਉਦੋਂ ਤੱਕ ਤਿਆਰ ਕਰਿਓ ਮਜ਼ੇਦਾਰ ਜਿਹੀ ਸੌਸ, ਜਿਹਦੇ ਲਈ ਲਿਆ ਆਪਾਂ ਮੁੱਠੀ ਭਰ ਧਨੀਆ, ਥੋੜ੍ਹਾ ਜਿਹਾ ਲਿਆ ਪੁਦੀਨਾ ਤੇ ਫਿਰ ਇਹਦੇ ਵਿੱਚ ਆਪਾਂ ਇੱਕ ਦੋ ਪਾਈਆਂ ਹਰੀਆਂ ਮਿਰਚਾਂ, ਉਹ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾਇਓ। ਫਿਰ ਥੋੜ੍ਹੀਆਂ ਜਿਹੀਆਂ ਪਾਈਆਂ ਮੂੰਗਫਲੀ ਦੀਆਂ ਗਿਰੀਆਂ, ਅੱਧਾ ਇੰਚ ਦਾ ਟੁਕੜਾ ਅਦਰਕ ਦਾ ਤੇ ਦੋ ਆਪਾਂ ਪਾਏ ਆਈਸ ਕਿਊਬ ਤਾਂ ਕਿ ਇਹਦੇ ਨਾਲ ਜਿਹੜਾ ਸੌਸ ਦਾ ਕਲਰ ਹੈ ਬਿਲਕੁਲ ਚੇਂਜ ਨਾ ਹੋਵੇ। ਥੋੜ੍ਹੇ ਜਿਹਾ ਆਪਾਂ ਪਾਵਾਂਗੇ ਨਮਕ ਤੇ ਥੋੜ੍ਹਾ ਜਿਹਾ ਪਾਇਆ ਜੀਰਾ ਤੇ ਫਿਰ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਜਦੋਂ ਹੀ ਤੁਸੀਂ ਇਹਨਾਂ ਸਾਰੇ ਮਸਾਲਿਆਂ ਨੂੰ ਗ੍ਰਾਈਂਡ ਕਰ ਲਿਆ ਤਾਂ ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਮਿਕਸ ਕਰ ਦਿਓ ਤੇ ਇਹਨੂੰ ਦੁਬਾਰਾ ਗ੍ਰਾਈਂਡ ਕਰਿਓ। ਬਹੁਤ ਹੀ ਮਜ਼ੇਦਾਰ ਸੌਸ ਹੈ ਜਿਹੜੀ ਬਣ ਕੇ ਤਿਆਰ ਹੋ ਜੂ ਤੇ ਇਹ ਸੌਸ ਵੀ ਇੰਨੀ ਜ਼ਿਆਦਾ ਮਜ਼ੇਦਾਰ ਹੈ, ਇਹਨੂੰ ਹਰ ਕੋਈ ਖਾ ਸਕਦਾ। ਫਿਰ ਆਪਾਂ ਲਵਾਂਗੇ 3-4 ਉਬਲੇ ਹੋਏ ਆਲੂ ਜਿਹੜੇ ਬਿਲਕੁਲ ਠੰਡੇ ਹੋ ਚੁੱਕੇ ਨੇ। ਕਿਸੇ ਵੀ ਮੈਸ਼ਰ ਨਾਲ ਚੰਗੀ ਤਰ੍ਹਾਂ ਇਹਨੂੰ ਤੁਸੀਂ ਮੈਸ਼ ਕਰ ਲਿਓ, ਜਿਵੇਂ ਆਪਾਂ ਆਮ ਨੋਰਮਲ Snaks ਬਣਾ ਕੇ ਖਾਂਦੇ ਹਾਂ ਉਹਦੀ ਤਰ੍ਹਾਂ ਹੀ ਇਹਨਾਂ ਦਾ ਟੇਸਟ ਹੋਊਗਾ, ਪਰ ਇਹ ਸਪੈਸ਼ਲ ਵਰਤ ਵਾਲੇ ਵੀ ਹੋਣਗੇ ਤੇ ਇਹਨਾਂ ਨੂੰ ਦੂਜੇ ਵੀ ਖਾ ਲੈਣਗੇ, ਸਭ ਦਾ ਕੰਮ ਇਹਦੇ ਵਿੱਚ ਹੀ ਹੋ ਜਾਊਗਾ। ਜ਼ਰੂਰਤ ਅਨੁਸਾਰ ਪਾਇਆ ਨਮਕ, ਕਾਲੀ ਮਿਰਚ, ਥੋੜ੍ਹੀ ਜਿਹੀ ਰੰਗ ਲਈ ਪਾਈ ਹੈ ਹਲਦੀ, ਥੋੜ੍ਹਾ ਜਿਹਾ ਪਾਇਆ ਆਪਾਂ ਧਨੀਆ, ਤੁਸੀਂ ਚਾਹੋ ਤਾਂ ਜੀਰਾ ਪਾਊਡਰ ਵੀ ਪਾ ਸਕਦੇ ਹੋ। ਚੰਗੀ ਤਰ੍ਹਾਂ ਇਹਨੂੰ ਹੱਥਾਂ ਨਾਲ ਆਪਾਂ ਮਿਕਸ ਕਰ ਲਿਆ, ਇਹਦੇ ਵਿੱਚ ਗੱਠ ਵਗੈਰਾ ਬਿਲਕੁਲ ਨਾ ਹੋਵੇ। ਫਿਰ ਇਹਦੀਆਂ ਛੋਟੀਆਂ-ਛੋਟੀਆਂ ਤੁਸੀਂ ਬਾਲ ਹੈ ਜਿਹੜੀਆਂ ਬਣਾ ਕੇ ਇੱਕ ਸਾਈਡ ਤੇ ਰੱਖ ਲੈਣੀਆਂ ਹੈਗੀਆਂ। ਜਦੋਂ ਇਹ ਸਾਰੀਆਂ ਤਿਆਰ ਹੋ ਗਈਆਂ, ਉਸ ਤੋਂ ਬਾਅਦ ਤੁਸੀਂ ਲੈਣਾ ਆਪਣਾ ਪੇਸਟ ਜਿਹੜਾ ਆਪਾਂ ਚਾਵਲਾਂ ਦਾ ਤਿਆਰ ਕੀਤਾ ਸੀ। ਥੋੜ੍ਹਾ ਜਿਹਾ ਹੱਥਾਂ ਤੇ ਲਗਾਇਓ ਦੇਸੀ ਘਿਓ ਤੇ ਚੰਗੀ ਤਰ੍ਹਾਂ ਇਹਨੂੰ 2-4 ਮਿੰਟਾਂ ਲਈ ਲਗਾਤਾਰ ਮਸਲ ਲਿਓ। ਇਹਦੇ ਨਾਲ ਇਹ ਸੌਫਟ ਵੀ ਹੋ ਜਾਊਗਾ ਤੇ ਬਾਕੀ ਜਦੋਂ ਹੀ ਇਹਦੇ Snaks ਤਿਆਰ ਕਰੋਗੇ ਤਾਂ ਉਹਦੇ ਵਿੱਚ ਕੋਈ ਗੱਠ ਵਗੈਰਾ ਵੀ ਬਿਲਕੁਲ ਨਹੀਂ ਆਉਣੀ। 2-3 ਵਾਰੀ ਇਹਨੂੰ ਘਿਓ ਲਗਾਇਓ ਤੁਸੀਂ ਤੇ ਇਸ ਤਰੀਕੇ ਦਾ ਦੇਖੋ ਇਹ ਆਟੇ ਵਾਂਗੂ ਇੱਕ ਸਾਈਡ ਤੇ ਲੱਗ ਜੂਗਾ, ਨਾ ਇਹ ਪਲੇਟ ਨਾਲ ਲੱਗੂਗਾ ਤੇ ਨਾ ਹੀ ਤੁਹਾਡੇ ਹੱਥਾਂ ਨਾਲ ਲੱਗੂਗਾ। ਫਿਰ ਇਹਦੀਆਂ ਵੀ ਤੁਸੀਂ ਛੋਟੀਆਂ-ਛੋਟੀਆਂ ਬਾਲਸ ਬਣਾ ਕੇ ਇੱਕ ਸਾਈਡ ਤੇ ਰੱਖ ਲਿਓ, ਜਾਣੀ ਕਿ ਆਪਾਂ ਇਹ ਪੇੜੇ ਬਣਾਏ ਆ ਪਰ ਬਿਲਕੁਲ ਛੋਟੇ-ਛੋਟੇ। ਫਿਰ ਇਹ Snaks ਬਣਾਉਣ ਲਈ ਆਪਾਂ ਦੋ ਤਰੀਕੇ ਵਰਤੇ ਆ, ਤੁਹਾਨੂੰ ਜਿਹੜਾ ਵਧੀਆ ਲੱਗਿਆ ਤੁਸੀਂ ਉਹੀ ਵਰਤ ਸਕਦੇ ਹੋ। ਪਹਿਲੇ ਵਿੱਚ ਆਪਾਂ ਇਹਨਾਂ ਨੂੰ ਹਲਕਾ ਹਲਕਾ ਜਿਹਾ ਬੇਲ ਲਾਂਗੇ, ਜੇ ਸਾਈਡਾਂ ਤੋਂ ਫਟ ਗਏ ਤਾਂ ਤੁਸੀਂ ਹੱਥਾਂ ਨਾਲ ਸੈੱਟ ਕਰ ਲਿਓ। ਉਸ ਤੋਂ ਬਾਅਦ ਆਲੂਆਂ ਵਾਲੀ ਬਾਲ ਇਹਦੇ ਵਿੱਚ ਰੱਖ ਕੇ ਸਾਰੀਆਂ ਸਾਈਡਾਂ ਤੋਂ ਇਹਨੂੰ ਫੋਲਡ ਕਰਕੇ ਤੇ ਇਸ ਤਰ੍ਹਾਂ ਗੋਲ ਜਿਹੀ ਇੱਕ ਬਾਲ ਹੋਰ ਬਣਾ ਲਿਓ ਤੇ ਇਸੇ ਤਰੀਕੇ ਨਾਲ ਤੁਸੀਂ ਸਾਰੇ Snaks ਬਣਾ ਸਕਦੇ ਹੋ। ਤੇ ਇਹਨੂੰ ਬਣਾਉਣ ਦਾ ਦੂਸਰਾ ਤਰੀਕਾ ਹੈ, ਉਹਦੇ ਵਿੱਚ ਬੇਲਣ ਦੀ ਕੋਈ ਜ਼ਰੂਰਤ ਨਹੀਂ, ਬਸ ਹੱਥਾਂ ਨਾਲ ਹੀ ਤੁਸੀਂ ਇਹਨੂੰ ਪ੍ਰੈਸ ਕਰਦੇ ਜਾਣਾ। ਤੇ ਦੇਖੋ ਜਿਵੇਂ ਆਪਾਂ ਤੰਦੂਰ ਵਗੈਰਾ ਤੇ ਰੋਟੀ ਲਗਾਉਂਦੇ ਆ ਉਸ ਤਰੀਕੇ ਨਾਲ ਜਦੋਂ ਹੀ ਇਹ ਉਸ ਬਰੋਬਰ ਹੋ ਗਈ, ਮਤਲਬ ਇਹਦੇ ਵਿੱਚ ਆਲੂ ਵਾਲੀ ਬਾਲ ਫਿੱਟ ਹੋ ਜੂਗੀ, ਉੱਥੇ ਤੁਸੀਂ ਰੁਕ ਜਿਓ ਤੇ ਉਸੇ ਤਰੀਕੇ ਨਾਲ ਹੀ ਫੋਲਡ ਕਰ ਲਿਓ। ਸਾਰੀਆਂ ਬੋਲਾਂ ਆਪਾਂ ਤਿਆਰ ਕਰ ਲਈਆਂ ਤੇ ਹੁਣ ਆਪਾਂ ਕਰਾਂਗੇ ਜੀ ਪੈਨ ਵਿੱਚ ਤੇਲ ਗਰਮ। ਤੇਲ ਤੁਹਾਡਾ ਫੁੱਲ ਗਰਮ ਤੋਂ ਥੋੜ੍ਹਾ ਜਿਹਾ ਹੀ ਘੱਟ ਹੋਵੇ, ਮਤਲਬ ਜ਼ਿਆਦਾ ਮੀਡੀਅਮ ਠੰਡਾ ਵੀ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਇਹ ਨੀਚੇ ਚਿਪਕ ਜਾਣਗੀਆਂ। ਉਸ ਤੋਂ ਬਾਅਦ ਹੌਲੀ ਹੌਲੀ ਆਪਾਂ ਸਾਰੇ Snaks ਜਿਹੜੇ ਬਣਾਏ ਉਹ ਵਿੱਚ ਪਾ ਦਾਂਗੇ। 2 ਮਿੰਟਾਂ ਤੱਕ ਇਹਨਾਂ ਨੂੰ ਤੁਸੀਂ ਬਿਲਕੁਲ ਨਾ ਛੇੜਿਓ।
ਉਸ ਤੋਂ ਬਾਅਦ ਕਿਸੇ ਵੀ ਫੋਕ ਵਗੈਰਾ ਨਾਲ ਹਲਕੇ ਹਲਕੇ ਪਲਟਦੇ ਜਾਇਓ। ਜਦੋਂ ਇਹ ਨੀਚੋਂ ਪੱਕ ਗਈਆਂ ਤਾਂ ਇਹਨਾਂ ਨੇ ਆਪਣੇ ਆਪ ਹੀ ਪੈਨ ਨੂੰ ਛੱਡ ਦੇਣਾ। ਦੇਖੋ, ਬੜਾ ਹੀ ਸੋਹਣਾ ਇਹਨਾਂ ਦਾ ਹੌਲੀ ਹੌਲੀ ਕਲਰ ਆ ਜਾਊਗਾ। ਜ਼ਿਆਦਾ ਇਹ ਡਾਰਕ ਤੁਸੀਂ ਨਾ ਕਰਿਓ, ਕਿਉਂਕਿ ਕਾਫੀ ਜਿਹੜਾ ਚਾਵਲਾਂ ਦਾ ਪੇਸਟ ਸੀ ਆਪਾਂ ਪਕਾ ਲਿਆ ਸੀ। ਬਹੁਤ ਜਲਦੀ ਵਿੱਚ ਬਣ ਕੇ ਤਿਆਰ ਹੋ ਜਾਣਗੇ ਤੇ ਬਹੁਤ ਜ਼ਿਆਦਾ ਕ੍ਰਿਸਪੀ ਬਣਦੇ ਆ। ਦੇਖੋ, ਬੜੇ ਹੀ ਵਧੀਆ ਬਣੇ ਆ ਤੇ ਹਰੇਕ ਕੋਈ ਇਹਨੂੰ ਖੁਸ਼ ਹੋ ਕੇ ਖਾਊਗਾ, ਕਿਉਂਕਿ Tasty ਵੀ ਇੰਨੇ ਜ਼ਿਆਦਾ ਹੁੰਦੇ ਆ। ਤੇ ਬਾਕੀ ਜਿਨ੍ਹਾਂ ਦਾ ਵਰਤ ਹੁੰਦਾ ਉਹਨਾਂ ਤੋਂ ਅਲੱਗ-ਅਲੱਗ ਚੀਜ਼ਾਂ ਨਹੀਂ ਤਿਆਰ ਹੁੰਦੀਆਂ, ਤੇ ਜਦੋਂ ਤੁਸੀਂ ਨਾਸ਼ਤੇ ਵਿੱਚ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਖਾਓਗੇ ਤਾਂ ਸਾਰਿਆਂ ਨੂੰ ਸੁਬਾਹ ਆਰਾਮ ਨਾਲ ਦੇ ਸਕਦੇ ਹੋ। ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣੇ ਆ ਤੇ ਖਾਣ ਵਿੱਚ ਬੜੇ ਹੀ Tasty ਹੁੰਦੇ ਆ। ਤੁਹਾਡਾ ਦਿਲ ਕਰੇ ਤੁਸੀਂ ਸੌਸ ਨਾਲ ਖਾਇਓ ਜਾਂ ਫਿਰ ਟਿੱਕੀ ਦੀ ਤਰ੍ਹਾਂ ਦਹੀਂ ਪਾ ਕੇ, ਸੌਸ ਪਾ ਕੇ ਤੁਸੀਂ ਪੂਰਾ ਮਜ਼ਾ ਲੈ ਸਕਦੇ ਹੋ। ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਤੁਸੀਂ ਵਰਤ ਰੱਖਿਆ ਤੇ ਬਹੁਤ ਚੀਜ਼ਾਂ ਜਿਹੜੀਆਂ ਵਰਤ ਵਿੱਚ ਤੁਸੀਂ ਖਾਣੀਆਂ ਨੇ। ਟਰਾਈ ਕਰਕੇ ਜ਼ਰੂਰ ਦੇਖਿਓ ਤੇ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਹੈ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਮੈਂ ਵਰਤਾਂ ਵਿੱਚ ਹੋਰ ਤੁਹਾਡੇ ਲਈ ਵਧੀਆ ਵਧੀਆ ਰੈਸਪੀਆਂ ਲੈ ਕੇ ਆਉਂਗੀ। ਵੀਡੀਓ ਦੇਖਣ ਲਈ ਧੰਨਵਾਦ ਜੀ।